ਏਕਮ ਨੂੰ ਸਮਝਾਇਆ ਕਿ ਵੀ ਤੇਰੀ ਆਹੀ ਉਮਰ ਆ ਜਿਹਦੇ ਵਿੱਚ ਤੂੰ ਜੱਫੇ ਲਾਵੇਂ, ਜ਼ੋਰ ਨਾਲ ਜੱਫੇ ਲਾਵੇਂ। ਪਰ ਉਸਤਾਦ ਕਹਿੰਦਾ ਵੀ ਜੇ ਤੂੰ ਦੋ ਚਾਰ ਜੱਫੇ ਜਾਂ ਪੰਜ ਜਾਂ 10 ਜੱਫੇ ਲਾਉਣਾ, ਮੈਂ ਉਹ ਜੱਫਿਆਂ ਨੂੰ ਜੱਫੇ ਨਹੀਂ ਮੰਨਦਾ। ਤੇਰੀ ਯੰਗ ਏਜ ਆ, ਤੇਰੀ 22 ਸਾਲਾਂ ਦੀ ਉਮਰ ਆ, 22 ਸਾਲਾਂ ਦੀ ਉਮਰ ਵਿੱਚ ਤੂੰ ਨਿਰੇ ਜੱਫੇ ਲਾਵੇਂ, ਵੀ ਤੂੰ ਸਾਰੇ ਹੀ ਸਾਰੇ ਟੱਚ ਸਾਰੇ ਦੇ ਸਾਰੇ ਫੜੇ ਤੇ ਇਹ ਤੋਂ ਮੈਂ ਖੁਸ਼ ਹੋਵਾਂ। ਮੈਂ ਤੈਨੂੰ 10 ਜੱਫਿਆਂ ਤੇ ਸ਼ਾਬਾਸ਼ੀ ਨਹੀਂ ਦਿੰਦਾ। ਸ਼ਾਬਾਸ਼ੀ ਤਾਂ ਤੁਸੀਂ ਮੈਨੂੰ ਦਿਓ, ਜਿਹੜਾ ਮੈਂ ਤੁਹਾਡੇ ਨਾਲ ਫਿਰ ਕੇ ਤੁਹਾਡੇ ਜੱਫੇ ਲਵਾ ਦਿੰਨਾ ਜਾਂ ਤੁਹਾਡਾ ਇੱਕ ਅੱਧਾ ਜੱਫਾ ਤੁਹਾਨੂੰ ਕੱਢ ਦਿੰਨਾ। ਤੇ ਬਾਕੀ ਤੁਸੀਂ ਆਪ ਸੁਣ ਲਓ ਕੀ ਕਿਹਾ ਉਸਤਾਦ ਨੇ।
ਏਕਮ ਟੱਚ, ਹੁਣ ਵੇਖ, ਉਹਨਾਂ ਨੂੰ ਪਤਾ ਭਲਵਾਨ ਨੂੰ ਅਸੀਂ ਭਰ ਕੇ ਟੱਚ ਨਹੀਂ ਮਾਰਨਾ, ਭਲਵਾਨ ਨੇ ਗਾੜੀਓਂ ਬਗਲ ਪਾ ਲੈਣੀ ਆ। ਡਰਦੇ ਆ ਨਾ ਸਾਰੇ ਵੀ ਜੇ ਭਰ ਕੇ ਟੱਚ ਮਾਰਾਂਗੇ ਬਗਲ ਪੈ ਜਾਣੀ, ਧੇਗਾ ਵੱਜ ਜਾਣਾ। ਹੁਣ ਤੁਹਾਨੂੰ ਜਦੋਂ ਕੋਈ ਟੱਚ ਮਾਰਦਾ ਤੁਹਾਡੇ ਤੋਂ, ਉਹਨਾਂ ਨੂੰ ਕੀ ਡਰ ਤੁਹਾਡਾ? ਕੋਈ ਡਰ ਤੇ ਬਣਾਓ। ਹੁਣ ਯਾਰ ਜੰਗ, ਹੁਣ ਮੰਨ ਲਾ ਤੇਰੀ ਯੰਗ ਏਜ ਆ, ਯੰਗ ਏਜ ਤੇ ਮੈਂ ਕਹਿੰਦਾ ਵੀ ਯੰਗ ਏਜ ਦੇ ਵਿੱਚ ਨਾ 10 ਜੱਫੇ ਵੀ ਥੋੜੇ ਆ। ਮੈਂ ਨਹੀਂ ਮੰਨਦਾ ਯੰਗ ਏਜ ਦੇ ਵਿੱਚ 22 ਸਾਲ ਬੰਦੇ ਦੀ ਉਮਰ ਹੋਵੇ ਤੇ ਮੈਂ ਉਹਨੂੰ ਸ਼ਾਬਾਸ਼ ਦਊਂਗਾ, ਤੂੰ ਬੜਾ ਵਧੀਆ ਕੰਮ ਕੀਤਾ। ਨਾ, ਇਹ ਉਮਰ ਆ, ਇਹ 'ਚ ਲਾਉਣੇ ਆ ਜੱਫੇ, ਇਹ ਤੇਰੀ ਉਮਰ ਆ। ਸ਼ਾਬਾਸ਼ ਉਹਨੂੰ ਬੰਦੇ ਨੂੰ ਦੋ, ਮੈਨੂੰ। ਹੁਣ ਮੇਰੇ ਵਾਸਤੇ ਤੁਹਾਡੀ ਸ਼ਾਬਾਸ਼ ਬਣਦੀ ਆ, ਕਿਉਂਕਿ ਮੇਰੀ ਹੁਣ ਏਜ ਹੋ ਗਈ ਆ, ਮੈਂ ਅਜੇ ਫਿੱਟ ਆ। ਹੁਣ ਜੇ ਮੈਂ ਤੁਹਾਨੂੰ ਸ਼ਾਬਾਸ਼ ਦੇਈ ਜਾਵਾਂ, ਬੱਲੇ ਏਕਮਾ ਬੜਾ ਕੰਮ ਕੀਤਾ ਈ, ਕਿਉਂ ਦੇਵਾਂ? ਤੇਰੀ ਉਮਰ ਆ, ਤੂੰ ਕਰਨਾ, ਤੂੰ ਮੋਟਿਆ ਕੌਡੀਆਂ ਪਾਉਣਾ, ਤੂੰ ਪਾਉਣੀ ਆ, ਤੇਰੀ ਉਮਰ ਆ। ਮੈਂ ਕਿਹੜੀ ਗੱਲੋਂ ਸ਼ਾਬਾਸ਼ ਦੇਵਾਂ ਤੈਨੂੰ? ਹਾਂ, ਇਹ ਕਹਿ ਸਕਦਾ ਵਧੀਆ, ਏਦਾਂ ਲਾਓ ਮਿਹਨਤ।